ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਦੋਸਤੋ, ਇਹ ਕਹਾਵਤ ਆਪਾਂ ਸਾਰਿਆਂ ਨੇ ਬਹੁਤ ਵਾਰੀ ਸੁਣੀ ਹੋਵੇਗੀ, ਪਰ ਇਹਦੀ ਅਸਲ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਮੂਸਾ ਖਾਂ ਨਾਂ ਦਾ ਵਪਾਰੀ ਸੀ। ਵਪਾਰ ਦੇ ਤਹਿਤ ਅੱਡੋ ਅੱਡ ਸ਼ਹਿਰਾਂ 'ਚ ਜਾਂਦਾ ਹੁੰਦਾ ਸੀ। ਇਸੇ ਤਰ੍ਹਾਂ ਉਹ ਵਪਾਰ ਦੇ ਤਹਿਤ ਇੱਕ ਸ਼ਹਿਰ ਜਾਂਦਾ ਹੁੰਦਾ ਸੀ ਤੇ ਉਸ ਸ਼ਹਿਰ ਦੇ ਵਿੱਚ ਇੱਕ ਲੱਕੜੀ ਦਾ ਕੰਮ ਕਰਨ ਵਾਲਾ ਤਰਖਾਣ ਕਿਰਤੀ ਬੰਦਾ ਉਹਦਾ ਮਿੱਤਰ ਸੀ। ਜਦੋਂ ਉਹ ਉਸ ਸ਼ਹਿਰ 'ਚ ਗਿਆ ਤਾਂ ਉਸਨੇ ਜਾ ਕੇ ਉਸ ਤਰਖਾਣ ਭਾਈ ਦਾ ਹਾਲ ਚਾਲ ਪੁੱਛਿਆ ਤੇ ਅੱਗ ਉਧਾਰੀ ਮੰਗੀ। ਉਦੋਂ ਲੋਕ ਅਕਸਰ ਇੱਕ ਦੂਜੇ ਤੋਂ ਅੱਗ ਮੰਗ ਕੇ ਅੱਗ ਮਚਾਉਂਦੇ ਹੁੰਦੇ ਸੀ। ਤਰਖਾਣ ਕਹਿੰਦਾ, ਕੱਲ੍ਹ ਨੂੰ ਨਿਰੀ ਅੱਗ ਹੋਊ, ਜਿੰਨੀ ਮਰਜ਼ੀ ਲੈ ਜੀਂ। ਦੂਜੇ ਦਿਨ ਉਸ ਸ਼ਹਿਰ ਨੂੰ ਅੱਗ ਲੱਗ ਗਈ। ਵਪਾਰੀ ਉਸ ਮਿਸਤਰੀ ਨੂੰ ਕਹਿੰਦਾ, ਜੇ ਤੈਨੂੰ ਪਤਾ ਸੀ ਵੀ ਇਸ ਸ਼ਹਿਰ ਨੂੰ ਅੱਗ ਲੱਗਣੀ ਆ ਤੇ ਤੂੰ ਪਹਿਲਾਂ ਦੱਸ ਦਿੰਦਾ, ਕੋਈ ਬਚਾਅ ਹੋ ਜਾਂਦਾ। ਤੇ ਉਸ ਤਰਖਾਣ ਨੇ ਕਿਹਾ, ਬਚਾਅ ਨਹੀਂ ਹੋ ਸਕਦਾ ਸੀ। ਦੋ ਤਿੰਨ ਕੁ ਦਿਨਾਂ ਬਾਅਦ ਮਿਸਤਰੀ ਲੱਕੜੀ ਦੀਆਂ ਪਤਲੀਆਂ ਪਤਲੀਆਂ ਫੱਟੀਆਂ ਘੜ ਰਿਹਾ ਸੀ। ਵਪਾਰੀ ਕਹਿੰਦਾ, ਇਹ ਕੀ ਕਰਨੀਆਂ ਨੇ? ਤਰਖਾਣ ਕਹਿੰਦਾ, ਕੱਲ੍ਹ ਨੂੰ ਕੰਮ ਆ ਜਾਣਗੀਆਂ। ਤੇ ਜਦੋਂ ਮਿਸਤਰੀ ਨੇ ਐਂ ਕਿਹਾ ਤਾਂ ਵਪਾਰੀ ਨੇ ਸੋਚਿਆ ਵੀ ਕੋਈ ਕੋਈ ਨਹੀਂ, ਕੱਲ੍ਹ ਨੂੰ ਆ ਕੇ ਦੇਖਾਂਗੇ। ਜਦੋਂ ਦੂਜੇ ਦਿਨ ਵਪਾਰੀ ਉੱਥੇ ਗਿਆ ਤਾਂ ਤਰਖਾਣ ਦੇ ਪੋਤਰੇ ਦੀ ਲੱਤ ਟੁੱਟ ਗਈ ਤੇ ਤਰਖਾਣ ਉਹ ਫੱਟੀਆਂ ਲਾ ਕੇ ਉਸ ਦੀ ਲੱਤ ਨੂੰ ਬੰਨ੍ਹ ਰਿਹਾ ਸੀ। ਤੇ ਵਪਾਰੀ ਬੜਾ ਗੁੱਸੇ ਹੋਇਆ, ਕਹਿੰਦਾ, ਜੇ ਤੈਨੂੰ ਪਤਾ ਸੀ ਵੀ ਬੱਚੇ ਨਾਲ ਐਂ ਹੋਣੀ ਆ, ਤੁਸੀਂ ਇਹਦਾ ਖਿਆਲ ਕਿਉਂ ਨਹੀਂ ਰੱਖਿਆ? ਤਰਖਾਣ ਨੇ ਫਿਰ ਉਹੀ ਗੱਲ ਕਹੀ ਕਿ ਵੀ ਇਹ ਹੋਣੀ ਇਹਦੇ ਨਾਲ ਵਾਪਰਨੀ ਸੀ, ਇਹਦਾ ਕੋਈ ਹੱਲ ਨਹੀਂ ਸੀ, ਇਹ ਹੋ ਕੇ ਹੀ ਰਹਿਣੀ ਸੀ। ਵਪਾਰੀ ਕਹਿੰਦਾ, ਐਂ ਕਿਵੇਂ ਹੋ ਸਕਦਾ ਹੈ, ਤੂੰ ਐਵੇਂ ਬਕਵਾਸ ਕਰਦਾ ਹੈ। ਫਿਰ ਮਿਸਤਰੀ ਕਹਿੰਦਾ, ਠੀਕ ਆ, ਮੈਂ ਤੈਨੂੰ ਤੇਰੇ ਬਾਰੇ ਗੱਲ ਦੱਸਣ ਲੱਗਿਆ ਤੇ ਤੂੰ ਜੇ ਬਚਾਅ ਕਰ ਸਕਦਾ ਕਰ ਲਈਂ। ਵਪਾਰੀ ਕਹਿੰਦਾ, ਠੀਕ ਆ, ਮੈਨੂੰ ਦੱਸ ਫਿਰ। ਵਪਾਰੀ ਨੂੰ ਤਰਖਾਣ ਨੇ ਦੱਸਿਆ ਕਿ ਉਹ ਸਾਹਮਣੇ ਜਿਹੜਾ ਬੋਹੜ ਦਾ ਦਰਖਤ ਹੈ, ਉਸ ਬੋਹੜ ਦੇ ਦਰਖਤ ਦੇ ਥੱਲੇ ਉਹਨਾਂ ਲੋਕਾਂ ਨੂੰ ਫਾਂਸੀ ਦਿੱਤੀ ਜਾਂਦੀ ਆ ਜਿਹੜੇ ਰਾਜੇ ਦੇ ਮੁਜਰਮ ਹੁੰਦੇ ਨੇ, ਜਿਹੜੇ ਰਾਜੇ ਦੇ ਦੋਸ਼ੀ ਹੁੰਦੇ ਨੇ। ਅੱਜ ਤੋਂ ਇੱਕ ਹਫ਼ਤੇ ਬਾਅਦ ਅੱਜ ਦੇ ਦਿਨ ਤੈਨੂੰ ਵੀ ਉੱਥੇ ਫਾਂਸੀ ਦਿੱਤੀ ਜਾਊਗੀ ਤੇ ਜੇ ਤੂੰ ਆਪਣਾ ਬਚਾਅ ਕਰ ਸਕਦਾ ਤਾਂ ਕਰ ਲਾ। ਜਦੋਂ ਵਪਾਰੀ ਨੇ ਇਹ ਗੱਲ ਸੁਣੀ ਤਾਂ ਵਪਾਰੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਵਪਾਰੀ ਪਹਿਲਾਂ ਦੋ ਵਾਰ ਉਸ ਮਿਸਤਰੀ ਦੀ ਭਵਿੱਖਬਾਣੀ ਸੱਚ ਹੁੰਦੀ ਦੇਖ ਚੁੱਕਿਆ ਸੀ। ਵਪਾਰੀ ਕਹਿੰਦਾ, ਐਂ ਕਿਵੇਂ ਮੈਨੂੰ ਫਾਂਸੀ ਹੋਊਗੀ? ਤੇ ਮੌਤ ਤੋਂ ਡਰਦੇ ਵਪਾਰੀ ਨੇ ਆਪਣਾ ਸਾਰਾ ਸਾਜ਼ੋ ਸਮਾਨ ਉੱਥੇ ਹੀ ਛੱਡ ਦਿੱਤਾ ਅਤੇ ਆਪਣੇ ਸ਼ਹਿਰ ਵੱਲ ਨੂੰ ਭੱਜ ਲਿਆ। ਨਾਲੇ ਭੱਜਦਾ ਜਾਂਦਾ, ਨਾਲੇ ਪਿੱਛੇ ਮੁੜ-ਮੁੜ ਦੇਖਦਾ ਜਾਂਦਾ।
ਇੰਨੇ ਨੂੰ ਪਿੱਛੋਂ ਇੱਕ ਰੱਥ ਆਉਂਦਾ ਹੈ। ਰੱਥ ਦੇ ਵਿੱਚ ਸਿਰਫ ਇੱਕ ਰੱਥ ਚਾਲਕ ਜਾਣੀ ਕਿ ਇੱਕ ਵਿਅਕਤੀ ਹੀ ਹੁੰਦਾ ਹੈ। ਖਾਲੀ ਰੱਥ ਦੇਖ ਕੇ ਵਪਾਰੀ ਦੇ ਮਨ ਵਿੱਚ ਆਉਂਦਾ ਹੈ ਕਿ ਮੈਂ ਇਸ ਰੱਥ ਵਾਲੇ ਨੂੰ ਰੋਕ ਲਵਾਂ ਅਤੇ ਇਸ ਦੇ ਨਾਲ ਬੈਠ ਕੇ ਇੱਥੋਂ ਦੂਰ ਚਲਾ ਜਾਵਾਂ। ਉਹ ਰੱਥ ਵਾਲੇ ਨੂੰ ਰੋਕਦਾ ਹੈ ਅਤੇ ਪੁੱਛਦਾ ਹੈ ਕਿ ਤੂੰ ਮੈਨੂੰ ਆਪਣੇ ਨਾਲ ਬਿਠਾ ਸਕਦਾ ਹੈ? ਤੇ ਰੱਥ ਵਾਲਾ ਕਹਿੰਦਾ ਹੈ, ਤੂੰ ਕਿੱਥੇ ਜਾਣਾ ਚਾਹੁੰਦਾ ਹੈ? ਵਪਾਰੀ ਕਹਿੰਦਾ, ਇਸ ਸ਼ਹਿਰ ਤੋਂ ਦੂਰ ਜਾਣਾ ਚਾਹੁੰਦਾ ਹਾਂ। ਰੱਥ ਵਾਲਾ ਉਸ ਨੂੰ ਆਪਣੇ ਨਾਲ ਬਿਠਾ ਲੈਂਦਾ ਹੈ ਅਤੇ ਦੋਨੇ ਸਫ਼ਰ ਕਰਨ ਲੱਗ ਜਾਂਦੇ ਹਨ। ਠੰਡੀ ਹਵਾ ਚੱਲਦੀ ਹੈ ਤੇ ਵਪਾਰੀ ਵੀ ਕਾਫੀ ਥੱਕਿਆ ਹੁੰਦਾ ਹੈ ਤੇ ਰੱਥ ਵਾਲਾ ਵੀ ਥੱਕਿਆ ਹੋਇਆ ਸੀ ਤੇ ਦੋਨੋਂ ਜਾਣੇ ਸੌਂ ਜਾਂਦੇ ਹਨ। ਅਚਾਨਕ ਜਦੋਂ ਉਹਨਾਂ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਦੇਖਦੇ ਹਨ ਕਿ ਉਹ ਦੁਬਾਰਾ ਵਾਪਸ ਉਸੇ ਸ਼ਹਿਰ ਵਿੱਚ ਆ ਗਏ, ਕਿਉਂਕਿ ਜਦੋਂ ਉਹ ਸੁੱਤੇ ਪਏ ਸਨ ਤਾਂ ਘੋੜੇ ਕਿਸੇ ਕਾਰਨ ਵਸ ਦੁਬਾਰੇ ਫਿਰ ਉਸੇ ਰਸਤੇ ਨੂੰ ਵਾਪਸ ਮੁੜ ਪਏ ਅਤੇ ਉਸੇ ਸ਼ਹਿਰ ਵਿੱਚ ਵਾਪਸ ਆ ਗਏ ਜਿੱਥੋਂ ਉਹ ਵਪਾਰੀ ਭੱਜਿਆ ਸੀ। ਵਪਾਰੀ ਇਹ ਦੇਖ ਕੇ ਕਾਫੀ ਹੈਰਾਨ ਸੀ ਤੇ ਉਹ ਰੱਥ ਵਾਲਾ ਵੀ ਕਾਫੀ ਹੈਰਾਨ ਸੀ, ਪਰ ਦੋਨਾਂ ਨੂੰ ਭੁੱਖ ਵੀ ਲੱਗੀ ਹੋਈ ਸੀ ਤੇ ਤੇ ਉਹ ਰੱਥ ਵਾਲਾ ਕਹਿੰਦਾ, ਤੂੰ ਕੁਛ ਖਾਣ ਨੂੰ ਲਿਆ ਸਕਦਾ ਹੈ? ਵਪਾਰੀ ਕਹਿੰਦਾ, ਮੇਰੇ ਕੋਲ ਕੁਝ ਵੀ ਨਹੀਂ ਹੈ, ਨਾ ਹੀ ਕੋਈ ਮੇਰੇ ਕੋਲ ਪੈਸਾ ਟਕਾ ਹੈ। ਤੇ ਰੱਥ ਵਾਲਾ ਕਹਿੰਦਾ, ਪੈਸਾ ਟਕਾ ਤਾਂ ਮੇਰੇ ਕੋਲੇ ਵੀ ਨਹੀਂ ਹੈ, ਪਰ ਮੇਰੇ ਕੋਲ ਇੱਕ ਇਹ ਮੁੰਦਰੀ ਹੈ ਤੇ ਤੂੰ ਜਾ ਕੇ ਹਲਵਾਈ ਨੂੰ ਇਹ ਮੁੰਦਰੀ ਫੜਾ ਦੇਵੀਂ ਅਤੇ ਇਸ ਦੇ ਬਦਲੇ ਵਿੱਚ ਜੋ ਵੀ ਉਹ ਖਾਣ ਨੂੰ ਦੇਵੇਗਾ ਉਸ ਤੋਂ ਲੈ ਆਵੀਂ। ਵਪਾਰੀ ਨੇ ਉਹ ਮੁੰਦਰੀ ਰੱਥ ਵਾਲੇ ਤੋਂ ਫੜ ਲਈ ਅਤੇ ਹਲਵਾਈ ਦੀ ਦੁਕਾਨ 'ਤੇ ਜਾ ਕੇ ਕਿਹਾ, ਆਹ ਮੁੰਦਰੀ ਤੁਸੀਂ ਰੱਖ ਲਵੋ ਤੇ ਇਸ ਦੇ ਬਦਲੇ ਵਿੱਚ ਜੋ ਵੀ ਕੁਛ ਖਾਣ ਨੂੰ ਆਉਂਦਾ ਹੈ ਉਹ ਮੈਨੂੰ ਦੇ ਦੇਵੋ। ਹਲਵਾਈ ਨੇ ਮੁੰਦਰੀ ਨੂੰ ਗੌਰ ਨਾਲ ਦੇਖਿਆ ਅਤੇ ਕਿਹਾ, ਤੁਹਾਨੂੰ ਕੁਝ ਸਮਾਂ ਇੰਤਜ਼ਾਰ ਕਰਨਾ ਪਵੇਗਾ। ਵਪਾਰੀ ਉੱਥੇ ਬੈਠ ਕੇ ਇੰਤਜ਼ਾਰ ਕਰਨ ਲੱਗਾ। ਹਲਵਾਈ ਨੇ ਆਪਣਾ ਇੱਕ ਬੰਦਾ ਰਾਜੇ ਦੇ ਦਰਬਾਰ ਵਿੱਚ ਭੇਜਿਆ ਅਤੇ ਉਹ ਮੁੰਦਰੀ ਰਾਜੇ ਨੂੰ ਦਿਖਾਈ ਤੇ ਰਾਜੇ ਨੇ ਉਹ ਮੁੰਦਰੀ ਪਹਿਚਾਣ ਲਈ, ਕਿਉਂਕਿ ਉਸ ਰਾਜੇ ਦੀ ਮੁੰਦਰੀ ਕਿਸੇ ਚੋਰ ਨੇ ਚੋਰੀ ਕਰ ਲਈ ਸੀ। ਤੇ ਰਾਜੇ ਨੇ ਚਾਰੇ ਪਾਸੇ ਢਿੰਡੋਰਾ ਪਿਟਵਾਇਆ ਹੋਇਆ ਸੀ ਕਿ ਜੇ ਕੋਈ ਮੇਰੀ ਮੁੰਦਰੀ ਮੈਨੂੰ ਵਾਪਸ ਦਿਵਾਵੇਗਾ ਤੇ ਮੈਂ ਉਸ ਨੂੰ ਇਨਾਮ ਦੇਵਾਂਗਾ। ਜੋ ਹਲਵਾਈ ਨੇ ਆਪਣਾ ਨੌਕਰ ਰਾਜੇ ਦੇ ਦਰਬਾਰ ਵਿੱਚ ਭੇਜਿਆ ਸੀ, ਰਾਜੇ ਨੇ ਉਸ ਦੇ ਨਾਲ ਆਪਣੇ ਸਿਪਾਹੀ ਭੇਜ ਦਿੱਤੇ ਅਤੇ ਉਸ ਵਪਾਰੀ ਨੂੰ ਆ ਕੇ ਫੜ ਲਿਆ। ਵਪਾਰੀ ਨੇ ਮਿੰਨਤ ਤਰਲਾ ਕੀਤਾ ਕਿ ਮੈਂ ਬੇਕਸੂਰ ਹਾਂ, ਇਹ ਮੁੰਦਰੀ ਤਾਂ ਉਸ ਰੱਥ ਵਾਲੇ ਦੀ ਹੈ। ਤਾਂ ਸਿਪਾਹੀ ਕਹਿੰਦਾ, ਠੀਕ ਹੈ, ਤੂੰ ਸਾਨੂੰ ਉਸ ਰੱਥ ਵਾਲੇ ਕੋਲ ਲੈ ਚੱਲ। ਤੇ ਜਦੋਂ ਉਹ ਉਸ ਰੱਥ ਵਾਲੇ ਕੋਲ ਲੈ ਕੇ ਗਿਆ ਤਾਂ ਉੱਥੇ ਕੋਈ ਵੀ ਨਹੀਂ ਸੀ, ਕਿਉਂਕਿ ਰੱਥ ਵਾਲਾ ਇੱਕ ਚੋਰ ਸੀ ਤੇ ਚੋਰ ਹਮੇਸ਼ਾ ਚਲਾਕ ਹੁੰਦੇ ਹਨ। ਉਹ ਸਮਝ ਗਿਆ ਸੀ ਕਿ ਮਾਮਲਾ ਗੜਬੜ ਹੈ ਤੇ ਉੱਥੋਂ ਉਹ ਫਰਾਰ ਹੋ ਗਿਆ। ਫਿਰ ਵਪਾਰੀ ਕੋਲ ਕੋਈ ਵੀ ਸਬੂਤ ਨਹੀਂ ਸੀ ਕਿ ਉਹ ਖੁਦ ਨੂੰ ਬੇਗੁਨਾਹ ਸਾਬਤ ਕਰ ਸਕੇ ਅਤੇ ਰਾਜੇ ਦੇ ਦਰਬਾਰ ਵਿੱਚ ਜਦੋਂ ਵਪਾਰੀ ਨੂੰ ਪੇਸ਼ ਕੀਤਾ ਗਿਆ ਤੇ ਵਪਾਰੀ ਨੂੰ ਦੋਸ਼ੀ ਪਾਇਆ ਗਿਆ ਅਤੇ ਰਾਜੇ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਸਹੀ ਉਸੇ ਦਿਨ ਜਿਸ ਦਿਨ ਉਸ ਨੂੰ ਉਸ ਮਿਸਤਰੀ ਨੇ ਜਾਣੀ ਕਿ ਤਰਖਾਣ ਨੇ ਦੱਸਿਆ ਸੀ ਕਿ ਤੈਨੂੰ ਇਸ ਦਿਨ ਇੱਥੇ ਇਸ ਟਾਈਮ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈ। ਫਿਰ ਜਦੋਂ ਵਪਾਰੀ ਨੂੰ ਫਾਂਸੀ ਦੇਣ ਵਾਸਤੇ ਲਿਜਾ ਰਹੇ ਸੀ ਤਾਂ ਵਪਾਰੀ ਨੇ ਸਿਪਾਹੀਆਂ ਨੂੰ ਬੇਨਤੀ ਕੀਤੀ ਕਿ ਮੇਰਾ ਇੱਕ ਮਿੱਤਰ ਹੈ ਤਰਖਾਣ, ਮੈਂ ਉਸ ਨੂੰ ਮਿਲਣਾ ਚਾਹੁੰਦਾ ਹਾਂ। ਤਾਂ ਸਿਪਾਹੀ ਕਹਿੰਦੇ, ਠੀਕ ਹੈ, ਤੂੰ ਉਸ ਦੇ ਨਾਲ ਗੱਲਬਾਤ ਕਰ ਸਕਦਾ ਹੈ, ਇਹ ਤੇਰੀ ਆਖਰੀ ਇੱਛਾ ਹੈ, ਅਸੀਂ ਜ਼ਰੂਰ ਪੂਰੀ ਕਰਾਂਗੇ। ਫਿਰ ਵਪਾਰੀ ਤਰਖਾਣ ਨੂੰ ਕਹਿੰਦਾ ਕਿ ਭਰਾ, ਤੂੰ ਠੀਕ ਕਹਿ ਰਿਹਾ ਸੀ ਕਿ ਜੋ ਕਿਸਮਤ ਵਿੱਚ ਲਿਖਿਆ ਹੈ ਉਹ ਹੋ ਕੇ ਹੀ ਰਹਿੰਦਾ ਹੈ, ਭਾਵੇਂ ਸਾਨੂੰ ਪਹਿਲਾਂ ਪਤਾ ਹੋਵੇ ਜਾਂ ਨਾ ਪਤਾ ਹੋਵੇ, ਅਸੀਂ ਉਸ ਨੂੰ ਬਦਲ ਨਹੀਂ ਸਕਦੇ। ਇਹੀ ਹਕੀਕਤ ਹੈ, ਇਹੀ ਸੱਚਾਈ ਹੈ। ਸੋ ਦੋਸਤੋ, ਇਹ ਸੀ ਕਹਾਣੀ ਮੂਸੇ ਵਪਾਰੀ ਦੀ। ਅਕਸਰ ਆਪਾਂ ਸੁਣਿਆ ਕਿ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੋ ਵੀ ਕਰਨਾ ਹੈ ਉਹ ਪਰਮਾਤਮਾ ਨੇ ਹੀ ਕਰਨਾ ਹੈ। ਅਸੀਂ ਤਾਂ ਸਿਰਫ ਉਸ ਦੀਆਂ ਕਠਪੁਤਲੀਆਂ ਹਾਂ, ਜਿਵੇਂ ਉਹ ਚਾਹੁੰਦਾ ਹੈ ਉਵੇਂ ਹੀ ਅਸੀਂ ਨੱਚੀ ਜਾਂਦੇ ਹਾਂ। ਗੁਰਬਾਣੀ ਵਿੱਚ ਵੀ ਲਿਖਿਆ ਹੈ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹਾਥ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ, ਫਾਲੋ ਜ਼ਰੂਰ ਕਰਨਾ ਜੀ। ਧੰਨਵਾਦ।